ਕੋਈ ਪੂਰਬਲਾ ਕਰਮ ਸੇ ਮੇਰਾ, ਸੰਗ ਹੋਇਆ ਸਾਧੂਆਂ ਦਾ। ਕੋਈ ਪੂਰਬਲਾ ਕਰਮ ਸੇ ਮੇਰਾ, ਸੰਗ ਹੋਇਆ ਸਾਧੂਆਂ ਦਾ।
ਪੂਰਬਲਾ ਕਰਮ ਸੀ ਮੇਰਾ, ਸੰਗ ਹੋਇਆ ਸਾਧੂਆਂ ਦਾ। ਓ ਕੋਈ ਪੂਰਬਲਾ ਕਰਮ ਸੀ ਮੇਰਾ, ਸੰਗ ਹੋਇਆ ਸਾਧੂਆਂ ਦਾ। ਸੀ ਮੇਰਾ ਸੰਗ, ਓ ਕੋਈ ਪੂਰਬਲਾ ਕਰਮ ਸੀ ਮੇਰਾ, ਸੰਗ ਹੋਇਆ ਸਾਧੂਆਂ ਦਾ।
ਕੋਈ ਪੂਰਬਲਾ ਕਰਮ ਸੇ, ਕਰਮ ਸੇ ਮੇਰਾ, ਸੰਗ ਹੋਇਆ ਸਾਧੂਆਂ ਦਾ। ਕੋਈ ਪੂਰਬਲਾ ਕਰਮ ਸੇ, ਸੰਗ ਹੋਇਆ ਸਾਧੂਆਂ ਦਾ।
ਪੂਰਬਲਾ ਕਰਮ ਸੀ ਮੇਰਾ, ਸੰਗ ਹੋਇਆ ਸਾਧੂਆਂ ਦਾ। ਕੋਈ ਪੂਰਬਲਾ ਕਰਮ ਸੀ ਮੇਰਾ, ਸੰਗ ਹੋਇਆ ਸਾਧੂਆਂ। ਪੂਰਬਲਾ ਕਰਮ ਸੀ ਮੇਰਾ, ਸੰਗ ਹੋਇਆ। ਕੋਈ ਪੂਰਬਲਾ ਕਰਮ ਸੀ ਮੇਰਾ, ਸੰਗ ਹੋਇਆ ਸਾਧੂਆਂ।
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਸੰਗ ਸੰਗ ਹੋਇਆ ਜੀ ਸਾਧੂਆਂ, ਸੰਗ ਹੋਇਆ ਜੀ ਸਾਧੂਆਂ ਦਾ।
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਪਿਆਰਿਓ ਸਾਧੂਆਂ ਦਾ।
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ, ਉਹ ਸੰਗ ਹੋਇਆ ਜੀ।
ਕੋਈ ਪੂਰਬਲਾ ਕਰਮ ਸੇ ਸੇ ਮੇਰਾ ਸੰਗ ਹੋਇਆ ਸਾਧੂਆਂ ਦਾ। ਕੋਈ ਪੂਰਬਲਾ ਕਰਮ ਸੇ ਮੇਰਾ ਸੰਗ ਹੋਇਆ ਸਾਧੂਆਂ ਦਾ।
ਕਰਮ ਸੇ ਮੇਰਾ ਉਹ ਸੰਗ ਹੋਇਆ ਸਾਧੂਆਂ, ਉਹ ਕੋਈ ਪੂਰਬਲਾ ਕਰਮ ਸੇ ਮੇਰਾ ਉਹ ਸੰਗ ਹੋਇਆ ਸਾਧੂਆਂ। ਪੂਰਬਲਾ ਕਰਮ ਸੇ ਮੇਰਾ ਉਹ ਸੰਗ ਹੋਇਆ ਸਾਧੂਆਂ ਦਾ। ਕੋਈ ਪੂਰਬਲਾ ਕਰਮ ਸੀ ਮੇਰਾ ਸੰਗ ਹੋਇਆ ਸਾਧੂਆਂ ਦਾ।
ਕੋਈ ਪੂਰਬਲਾ ਕਰਮ ਸੇ ਮੇਰਾ,
ਹੋਇਆ ਸਾਧੂਆਂ ਦਾ।
ਕੋਈ ਪੂਰਬਲਾ ਕਰਮ ਸੇ ਮੇਰਾ
ਹੋਇਆ ਸਾਧੂਆਂ ਦਾ। ਮੇਰਾ ਉਹ ਸੰਗ ਹੋਇਆ ਸਾਧੂਆਂ ਦਾ। ਉਹ ਕੋਈ ਪੂਰਬਲਾ ਕਰਮ ਸੀ ਮੇਰਾ
ਸੰਗ ਹੋਇਆ ਸਾਧੂਆਂ ਦਾ। ਸਾਰੇ ਹੀ ਮਹਾਂਪੁਰਖਾਂ ਦਾ, ਰੱਬ ਦੇ ਪਿਆਰਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਦਾਸ ਨੂੰ ਨਿਮਾਣੇ ਨੂੰ ਸਮਾਂ ਦੇ ਕੇ ਨਿਵਾਜਿਆ ਹੈ। Sant ਬਾਬਾ Ranjit Singh Ji ਦਾ ਬਹੁਤ ਬਹੁਤ ਧੰਨਵਾਦ। ਸਾਰੇ ਹੀ ਮਹਾਂਪੁਰਖਾਂ ਦਾ ਜਿੰਨੇ ਵੀ ਸਟੇਜ ਤੇ ਸੋਭਤ ਨੇ, ਸਭ ਦਾ ਬਹੁਤ ਬਹੁਤ ਧੰਨਵਾਦ। ਪਰ ਰੀਝ ਬੜੀ ਸੀ ਮਨ ਦੇ ਵਿੱਚ ਕਿ ਮਹਾਂਪੁਰਖਾਂ ਦੇ ਦੋ ਬਚਨ, ਮੈਂ ਨਿੱਕਾ ਜਿਹਾ ਹੁੰਦਾ ਸੀ, ਚਲੋ ਮਾਫੀ ਚਾਹੁੰਦਾ ਮੈਂ ਬੋਲ ਦਿੰਦਾ। ਸਾਡੇ ਪਿੰਡ ਉੱਧਰ ਸੰਧੜਾ ਪਿੰਡ ਸੀਗਾ, ਉੱਥੇ ਮਹਾਂਪੁਰਖਾਂ ਨੇ ਦੀਵਾਨ ਲੱਗਿਆ ਕਰਦੇ। ਮੈਂ ਛੋਟਾ ਜਿਹਾ ਹੁੰਦਾ ਸੀ, ਟਰੈਲੀ 'ਚ ਬੈਠ ਕੇ ਜਾਇਆ ਕਰਦਾ ਸੀ। ਉੱਥੇ ਜੋ ਮਹਾਂਪੁਰਖਾਂ ਨੇ ਬਚਨ ਕੀਤੇ ਨਾ, ਮੈਂ ਉਹ ਮੇਰੇ ਦਿਲ 'ਚ ਰੜਕੀ ਜਾਂਦੇ ਹੁੰਦੇ ਨੇ। ਪਹਿਲੇ ਦਿਨ ਬਚਨ ਕੀਤਾ ਮਹਾਂਪੁਰਖਾਂ ਨੇ, ਭਾਈ ਕਹਿੰਦੇ ਮਾਲ ਪੂੜਿਆਂ ਦਾ ਲੰਗਰ ਚਲਾਣਾਗਾ, ਕੋਈ ਸੇਵਾ ਕਰੋ। ਸਾਰੀ ਸੰਗਤ ਨੇ ਸੇਵਾ ਕੀਤੀ। ਫਿਰ ਕਹਿੰਦੇ ਮਹਾਰਾਜ ਜਿਹੜਾ ਆਪਾਂ ਚੌਰ Sahib ਕਰਦੇ ਆ, ਕਹਿੰਦੇ ਚੌਰ Sahib ਲਿਆਣਾਗਾ, ਕਹਿੰਦੇ ਮਾਇਆ ਲਿਆਓ, ਮਾਇਆ ਦਾ ਢੇਰ ਲੱਗ ਗਿਆ। ਉਹ ਮੈਂ ਗੱਲਾਂ ਨਾਲ ਯਾਦ ਕਰਦਾ ਨਾ ਕਿ ਮਹਾਂਪੁਰਖਾਂ ਦੀ ਬੰਦਗੀ ਸੀ।
ਫਿਰ ਮੈਂ ਅੱਜ ਕੌਤਕ ਵੇਖਿਆ, ਇਧਰੋਂ ਨਾਭਾ ਭਵਾਨੀਗੜ੍ਹ ਮੀਂਹ ਪੈਣ ਲੱਗ ਰਿਹਾ, ਜਦੋਂ ਇੱਧਰ ਆਏ ਇੱਧਰ ਸੁੱਕਾ ਪਿਆ। ਉੱਥੇ ਨਾ ਜਦੋਂ ਮਹਾਂਪੁਰਖ ਦੀਵਾਨ ਸਜਾ ਰਹੇ ਸੀ, ਕਾਲੀਆਂ ਕਾਟਾਂ ਮੀਂਹ ਆ ਗਿਆ। ਸੰਗਤ ਕਹਿਣ ਲੱਗੀ ਵੀ ਸਮਾਂ ਹੁਣ ਖਰਾਬ ਹੋਵੇਗਾ, ਮੀਂਹ ਆ ਗਿਆ। ਇੰਨਾ ਪ੍ਰਬੰਧ ਕੀਤਾ, ਇਕੱਠ ਵੀ ਬਹੁਤ ਹੁੰਦਾ ਸੀ ਮਹਾਂਪੁਰਖਾਂ ਦੇ ਦੀਵਾਨਾਂ 'ਚ। ਫਿਰ ਉਹਦੇ ਚੱਲਦੇ ਦੀਵਾਨਾਂ ਦੇ ਵਿੱਚ ਮਹਾਂਪੁਰਖਾਂ ਨੇ ਵਚਨ ਕੀਤਾ, ਹੇ ਭਗਵਾਨ ਅਕਾਲ ਪੁਰਖ ਵਾਹਿਗੁਰੂ, ਇਹ ਗੁਰੂ ਦੀ ਸੰਗਤ ਬੈਠੀ ਆ, ਜਿੰਨਾ ਤੱਕ ਸੰਗਤ ਲੰਗਰ ਨਹੀਂ ਛਕਦੇ ਮੀਂਹ ਨਹੀਂ ਪਾਉਣਾ। ਕਹਿੰਦਾ ਜਦੋਂ ਸੰਗਤ ਘਰੇ ਚਲੀ ਗਈ ਫੇਰ ਮੀਂਹ ਪਾਣਾ। ਸੱਚ ਕਰਕੇ ਜਾਣਿਓ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਆ, ਰੱਬ ਉੱਪਰ ਹੀ ਘੁੰਮੀ ਗਿਆ, ਉੱਪਰ ਹੀ ਘੁੰਮੀ ਗਿਆ, ਇੱਕ ਕਣੀ ਨਹੀਂ ਪਾਈ। ਜਦੋਂ ਸਾਰੀ ਸੰਗਤ ਲੰਗਰ ਛਕ ਲਿਆ, ਸਾਰੀ ਸੰਗਤ ਆਪੋ ਆਪਣੇ ਘਰਾਂ ਨੂੰ ਚਲੀ ਗਈ, ਫੇਰ ਰੱਬ ਨੇ ਮੀਂਹ ਪਾਇਆ। ਕੋਈ ਨਹੀਂ ਆਖਿਆ ਰੱਬ ਨੂੰ ਵੀ ਮੰਨਣਾ ਪੈ ਜਾਂਦਾ, ਕੀਤਾ ਅਰਦਾਸਾ ਸੰਤਾਂ ਦਾ। ਉਹ ਮਹਾਂਪੁਰਖਾਂ ਜਿਨ੍ਹਾਂ ਨੇ ਨਾਮ ਜਪਿਆ, ਕਮਾਈ ਕੀਤੀ, ਅੱਜ ਆਪਾਂ ਉਹਨਾਂ ਦੀ ਯਾਦ ਵਿੱਚ ਬੈਠੇ ਆ। ਇਹ ਮੇਲੇ ਆਪਾਂ ਸੰਸਾਰ ਵਿੱਚ ਆਇਆਂਗੇ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਇਹ ਸੰਸਾਰ ਹੈ ਆਣਾ ਜਾਣਾ, ਇਹ ਬਣਿਆ ਆਇਆ ਹੈ, ਪਰ ਰੱਬ ਦੇ ਪਿਆਰੇ ਜਿਹੜੇ ਨਾਮ ਜਪ ਕੇ ਗਏ ਨੇ ਉਹਨਾਂ ਦਾ ਨਾਮ ਸੰਸਾਰ ਦੇ ਵਿੱਚ ਅਮਰ ਰਹੇਗਾ। ਜਿਸ ਤਰ੍ਹਾਂ ਆਕਾਸ਼ ਦੇ ਵਿੱਚ ਤਾਰੇ ਚਮਕਦੇ ਨੇ, ਮਹਾਂਪੁਰਖਾਂ ਦਾ ਨਾਮ ਇਸ ਤਰ੍ਹਾਂ ਚਮਕਦਾ ਰਹੇਗਾ। ਵਾਹਿਗੁਰੂ ਜੀ ਕਾ ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।